ਇਤਿਹਾਸਿਕ ਮੰਦਿਰ ਆ ਗੀਤਾ ਭਵਨ ਮੰਦਿਰ, ਅੱਜ ਅਸੀਂ ਸਾਰੇ ਉੱਥੇ ਇਕੱਠੇ ਹੋਏ ਆ ਔਰ ਮੈਂ ਅੱਜ ਪ੍ਰਮਾਤਮਾ ਦਾ ਸ਼ੁਕਰਾਨਾ ਵੀ ਕਰਦਾ ਕਿ ਇਹ ਮੰਦਿਰ ਕਿਸੇ ਵਕਤ ਬਣਾਉਣ ਦੇ ਵਿੱਚ ਸਾਡੇ ਪੂਰਵਜਾਂ ਦਾ ਵੀ ਹਿੱਸਾ ਸੀਗਾ। ਸੋ ਅੱਜ ਉਸ ਉਹ ਮੰਦਿਰ ਜਿਹਦੇ ਤੇ ਗੁਰਦਾਸਪੁਰ ਦੇ ਲੋਕਾਂ ਦੀ ਬਹੁਤ ਆਸਥਾ, ਵਿਸ਼ਵਾਸ ਔਰ ਸ਼ਰਧਾ, ਅੱਜ ਉਸ ਮੰਦਿਰ ਦੇ ਵਿੱਚ ਆਮ ਆਦਮੀ ਕਲੀਨਿਕ ਖੁੱਲ੍ਹਣ ਜਾ ਰਿਹਾ। ਔਰ ਮੈਂ ਸਭ ਤੋਂ ਪਹਿਲਾਂ ਗੀਤਾ ਭਵਨ ਮੰਦਿਰ ਦੇ ਮੈਨੇਜਮੈਂਟ ਦਾ, ਸਾਡੇ ਵਿੱਚ ਮਨਿੰਦਰ ਦੱਤ ਜੀ ਨੇ, ਉਹਨਾਂ ਦੇ ਨਾਲ ਬੱਬੂ ਜੀ, ਅਸੀਂ ਪਿਆਰ ਨਾਲ ਕਹਿੰਦੇ ਹਾਂ ਆਸ਼ੀਸ਼ ਮਹਾਜਨ ਜੀ, ਸਾਰੇ ਹੀ ਅੱਜ ਯੋਗੇਸ਼ ਸ਼ਰਮਾ ਜੀ, ਸਾਰੇ ਹੀ ਸਤਿਕਾਰਿਤ ਇਸ ਇਲਾਕੇ ਦੇ ਲੋਕ, ਸਾਡੇ ਪ੍ਰਧਾਨ ਜੀ ਨੰਦਾ ਜੀ, ਰਕੇਸ਼ ਸ਼ਰਮਾ ਜੀ, ਸਲੋਤਰਾ ਜੀ, ਸੋ ਸਾਰੇ ਉਹ ਲੋਕ ਨੇ ਜਿਹੜੇ ਜਨ ਸੇਵਾ ਦੇ ਵਿੱਚ ਰੁਚੀ ਰੱਖਦੇ ਨੇ। ਔਰ ਇਸ ਇਲਾਕੇ ਦੇ ਵਿੱਚ ਜਿਸ ਵਕਤ ਵੀ ਕਦੇ ਕੋਈ ਪ੍ਰੋਬਲਮ ਆਉਂਦੀ ਸੀਗੀ ਤੇ ਸਾਰਿਆਂ ਨਾਲੋਂ ਜ਼ਿਆਦਾ ਬਿਮਾਰੀ ਜਿਹੜੀ ਸੀਗੀ ਆ ਇਸ ਏਰੀਏ 'ਚ ਆਉਂਦੀ ਸੀਗੀ। ਤੇ ਮੈਨੂੰ ਯਾਦ ਆ ਵੀ ਯੋਗੇਸ਼ ਸ਼ਰਮਾ ਜੀ ਹਰ ਵੇਲੇ ਹੀ ਇਹਦਾ ਇੱਕ ਮੈਡੀਕਲ ਕੈਂਪ ਲਾ ਕੇ ਲੋਕਾਂ ਨੂੰ ਮੈਡੀਸਨ ਵਗੈਰਾ ਪ੍ਰੋਵਾਈਡ ਕਰਦੇ ਸੀ। ਸੋ ਅੱਜ ਪਰਮੇਸ਼ਵਰ ਨੇ ਸੁਣੀ ਆ, ਪਰਮਾਤਮਾ ਕਿਸੇ ਨੂੰ ਬਿਮਾਰ ਨਾ ਪਾਵੇ, ਕਿਸੇ ਨੂੰ ਦਵਾਈ ਦੀ ਲੋੜ ਨਾ ਪਵੇ, ਪਰ ਜੇ ਕੋਈ ਐਸੀ ਨੌਬਤ ਆ ਜਾਈ ਤੇ ਹੁਣ ਇਹ ਸਾਰੇ ਏਰੀਏ ਵਾਸਤੇ ਆਮ ਆਦਮੀ ਕਲੀਨਿਕ ਜਿਹੜਾ ਉਹ ਬਹੁਤ ਫਾਇਦੇਮੰਦ ਸਾਬਤ ਹੋਊਗਾ। ਮੇਰੇ ਨਾਲ ਸਾਡੇ ਪੀ ਡਬਲਿਊ ਡੀ ਤੋਂ ਜੂਨੀਅਰ ਇੰਜੀਨੀਅਰ ਉਹ ਵੀ ਮੇਰੇ ਨਾਲ ਨੇ, ਡਾਕਟਰ ਅੰਕੁਰ ਜਿਹੜੇ ਸਿਵਲ ਸਰਜਨ ਆਫਿਸ ਨੂੰ ਡੀਲ ਕਰਦੇ ਨੇ, ਬ੍ਰਜੇਸ਼ ਚੋਪੜਾ ਜੀ ਔਰ ਭਾਸਕਰ ਜੀ ਜਿਹੜੇ ਕਾਉਂਸਲਰ ਨੇ। ਅਸੀਂ ਅੱਜ ਸਾਰੇ ਇੱਥੇ ਕੰਮ ਜਿਹੜਾ ਸ਼ੁਰੂ ਹੋ ਜਾਣਾ ਔਰ ਪੰਦਰਾਂ ਅਗਸਤ ਤੱਕ ਠੇਕੇਦਾਰ ਸਾਹਿਬ ਇਹ ਕੰਮ ਕੰਪਲੀਟ ਹੋਊਗਾ। ਔਰ ਇਹਦੇ ਵਿੱਚ ਜਿਹੜਾ ਆਮ ਆਦਮੀ ਕਲੀਨਿਕ ਬਣੂਗਾ ਉਹਦੇ ਵਿੱਚ ਇੱਕ ਡਾਕਟਰ ਦਾ ਰੂਮ ਹੋਊਗਾ, ਇੱਕ ਫਾਰਮੇਸੀ ਰੂਮ ਹੋਏਗਾ, ਇੱਕ ਵੇਟਿੰਗ ਹਾਲ ਹੋਏਗਾ, ਵਾਸ਼ਰੂਮਸ ਹੋਣਗੇ ਔਰ ਇੱਕ ਐਡੀਸ਼ਨਲ ਰੂਮ ਹੋਊਗਾ। ਔਰ ਉਹਦੇ ਨਾਲ ਇਹ ਸਾਰਾ ਏਅਰ ਕੰਡੀਸ਼ਨ ਦੇ ਨਾਲ ਫਿੱਟ ਹੋਏਗਾ, ਨਵੀਆਂ ਵਧੀਆ ਫਰਨੀਚਰ ਲੱਗੂਗਾ। ਸੋ ਸਭ ਤੋਂ ਪਹਿਲਾਂ ਤਾਂ ਮੈਂ ਮੈਨੇਜਮੈਂਟ ਦਾ, ਦੱਤ ਜੀ ਤੁਸੀਂ ਮੇਰੇ ਵੱਲੋਂ ਆਪਣੀ ਦਿੱਲੀ ਮੈਨੇਜਮੈਂਟ ਦਾ ਵੀ ਧੰਨਵਾਦ ਕਰਿਓ ਤੇ ਇਲਾਕੇ ਵੱਲੋਂ ਵੀ ਮੈਂ ਗੀਤਾ ਭਵਨ ਮੰਦਿਰ ਦੀ ਸਮੁੱਚੀ ਮੈਨੇਜਮੈਂਟ ਦਾ ਆਭਾਰ ਵਿਅਕਤ ਕਰਦਾ, ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਜਗ੍ਹਾ ਜਿਹੜੀ ਆ ਆਮ ਆਦਮੀ ਕਲੀਨਿਕ ਲਈ ਪ੍ਰੋਵਾਈਡ ਕੀਤੀ ਆ ਔਰ ਇੱਥੇ ਬਹੁਤ ਵਧੀਆ ਚੱਲੂਗਾ। ਇਹਦੇ ਨਾਲ ਆ ਜਿੰਨਾ ਏਰੀਆ ਪਿਛਲੇ ਪਾਸੇ, ਭਾਵੇਂ ਢਾਬ ਦਾ ਏਰੀਆ, ਹਰਿਦੁਆਰ ਕਾਲੋਨੀ ਆ, ਐਸਡੀ ਕਾਲਜ ਆ, ਅਹ ਸਾਡੇ ਕ੍ਰਿਸਚਨ ਕਾਲੋਨੀ ਆ, ਇਸਲਾਮਾਬਾਦ ਮਹੱਲਾ, ਸਾਹਮਣੇ ਝੂਲਾ ਮਹਿਲ ਆ, ਇੱਧਰ ਕਾਦਰੀਆ ਮਹੱਲਾ ਪੈ ਜਾਂਦਾ। ਸੋ ਸਾਰਿਆਂ ਨੂੰ ਅਹ ਹੁਣ ਕਿਤੇ ਦਵਾਈ ਦੀ ਬਾਹਰ ਜਾਣ ਦੀ ਲੋੜ ਨਹੀਂ ਹੋਏਗੀ। ਇੱਥੇ ਤਕਰੀਬਨ ਪਹਿਲਾਂ ਇਕਿਆਸੀ ਤਰ੍ਹਾਂ ਦੀਆਂ ਸੀਗੀਆਂ, ਹੁਣ ਉਹਦੀ ਅਸੀਂ ਗਿਣਤੀ ਵਧਾ ਕੇ ਸੌ ਕਰ ਦਿੱਤੀ ਹੈ ਤੇ ਸੌ ਦੇ ਕਰੀਬ ਦਵਾਈਆਂ ਫ੍ਰੀ ਹੋਣਗੀਆਂ, ਛਿਆਲੀ ਤਰ੍ਹਾਂ ਦੇ ਟੈਸਟ ਜਿਹੜੇ ਨੇ ਉਹ ਫ੍ਰੀ ਹੋਣਗੇ। ਸੋ ਪਰਮੇਸ਼ਵਰ ਕਰੇ ਜੇ ਹੁਣ ਲੋਕਾਂ ਨੂੰ ਆਪਣੀ ਸਿਹਤ ਸੇਵਾ ਲਈ ਆਪਣੀ ਆਮਦਨ ਦੇ ਵਿੱਚੋਂ ਪੈਸੇ ਖਰਚਣ ਦੀ ਲੋੜ ਨਹੀਂ, ਉਹ ਖਰਚ ਸਾਰਾ ਭਗਵੰਤ ਮਾਨ ਜੀ ਦੀ ਸਰਕਾਰ ਨੇ ਆਪਣੇ ਸਿਰ ਤੇ ਲੈ ਲਿਆ। ਔਰ ਮੈਂ ਅੱਜ ਗੁਰਦਾਸਪੁਰ ਵਾਲਿਆਂ ਨਾਲ ਇੱਕ ਇਹ ਵੀ ਅਹ, ਖੁਸ਼ੀ ਸਾਂਝੀ ਕਰਨਾ ਚਾਹੁੰਦਾ ਕਿ ਇਹ ਤੇ ਇੱਥੇ ਅਸੀਂ ਖੜੇ ਆ, ਪਰ ਗੁਰਦਾਸਪੁਰ ਸ਼ਹਿਰ ਦੇ ਵਿੱਚ ਸੱਤ ਆਮ ਆਦਮੀ ਕਲੀਨਿਕ ਬਣਨ ਜਾ ਰਹੇ ਨੇ। ਇੱਥੇ ਅੱਜ ਅਸੀਂ ਵਿਧੀਵਤ ਤਰੀਕੇ ਨਾਲ ਕੰਮ ਜਿਹੜਾ ਠੇਕੇਦਾਰ ਸਾਹਿਬ ਸ਼ੁਰੂ ਕਰ ਦਿਓ, ਔਰ ਮੈਂ ਬੇਨਤੀ ਕਰੂੰਗਾ ਕਿ ਕੰਮ ਮਿਆਰੀ ਹੋਵੇ ਔਰ ਟਾਈਮ ਸਿਰ ਖਤਮ ਹੋਵੇ, ਤਾਂ ਕਿ ਕੰਮ ਦੀ ਦਿੱਖ ਕੁਆਲਿਟੀ ਇੰਨੀ ਵਧੀਆ ਹੋਵੇ ਕਿ ਲੋਕ ਆ ਕੇ ਦੇਖਣ ਵੀ ਵਾਕਈ ਕੋਈ ਚੀਜ਼ ਜਿਹੜੀ ਆ ਉਹ ਬਣੀ ਆ। ਇਸ ਤੋਂ ਬਾਅਦ ਅਸੀਂ ਆਈਟੀਆਈ ਏਰੀਆ ਜਿਹੜਾ ਉਹਨੂੰ ਕਵਰ ਕਰਨ ਵਾਸਤੇ ਉੱਥੇ ਆਈ ਹਸਪੀਟਲ ਆ, ਉਹਦੇ ਵਿੱਚ ਵੀ ਆਪਾਂ ਸ਼ੁਰੂ ਕਰ ਰਹੇ ਆ। ਇਸੇ ਤਰ੍ਹਾਂ ਨਵੀਪੁਰ ਕਾਲੋਨੀ ਬਹੁਤ ਮਿਹਨਤਕਸ਼ਾਂ ਦਾ ਹੀ ਉਹ ਕਾਲੋਨੀ ਆ, ਉੱਥੇ ਵੀ ਬਣਾਉਣ ਜਾ ਰਹੇ ਆ, ਘਰਾਲੇ ਵੀ ਬਣਾਉਣ ਜਾ ਰਹੇ ਆ। ਈਵਨ ਬੱਸ ਸਟੈਂਡ ਦੇ ਵਿੱਚ ਵੀ ਆਮ ਆਦਮੀ ਕਲੀਨਿਕ ਬਣੂਗਾ, ਡਿਸਟ੍ਰਿਕਟ ਕੋਰਟ ਦੇ ਵਿੱਚ ਬਣੂਗਾ। ਔਰ ਇੱਕ ਬਹੁਤ ਪੁਰਾਣੀ ਸਾਡਾ ਬਾਬੋਵਾਲ ਏਰੀਆ ਵਾ ਜਿੱਥੇ ਬਹੁਤ ਸਾਰੀ ਸੰਗਤ ਸੀ, ਉੱਥੇ ਵੀ ਇਹਨੂੰ ਬਣਾਉਣ ਜਾ ਰਹੇ ਆ। ਸੋ ਮੈਨੂੰ ਅੱਜ ਸ਼ਹਿਰ ਵਾਸੀਆਂ ਨੂੰ ਦੱਸਦਿਆਂ ਖੁਸ਼ੀ ਆ ਕਿ ਸ਼ਹਿਰ ਦੇ ਵਿੱਚ ਸੱਤ ਆਮ ਆਦਮੀ ਕਲੀਨਿਕ ਦੇ ਕੰਮ ਜਿਹੜੇ ਨੇ ਅੱਜ ਤੋਂ ਸ਼ੁਰੂ ਨੇ। ਇੱਕ ਕਰੋੜ ਪਚੱਤਰ ਲੱਖ ਰੁਪਏ ਦੇ ਨਾਲ ਇਹ ਤਿਆਰ ਹੋਣਗੇ। ਸੌ ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, ਛਿਆਲੀ ਤਰ੍ਹਾਂ ਦੇ ਟੈਸਟ ਫ੍ਰੀ ਨੇ। ਸੋ ਮੈਂ ਬੇਨਤੀ ਕਰੂੰਗਾ ਕਿ ਆਓ, ਇਹ ਜਿਹੜਾ ਉਪਰਾਲਾ ਅੱਜ ਭਗਵੰਤ ਮਾਨ ਜੀ ਦੀ ਸਰਕਾਰ ਦਾ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਅੱਜ ਉਹ ਉਹਨੂੰ ਮੈਂ ਸਮਝਣਾ ਬੂਰ ਪੈ ਰਿਹਾ। ਸੋ ਪਰਮੇਸ਼ਵਰ ਕਿਰਪਾ ਕਰੇ, ਤੁਸੀਂ ਸਾਰੇ ਤੰਦਰੁਸਤ ਰਹੋ। ਪਰ ਵਾਅਦਾ ਕੀਤਾ ਸੀ ਪ- ਪੰਜਾਬ ਦੇ ਲੋਕਾਂ ਨਾਲ ਕਿ ਜਿਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਤੇ ਸਿਹਤ ਸੇਵਾਵਾਂ ਮਿਆਰੀ ਤੇ ਫ੍ਰੀ ਦਿੱਤੀਆਂ ਜਾਣਗੀਆਂ। ਅੱਜ ਪਰਮੇਸ਼ਵਰ ਨੇ ਉਹ ਵਾਅਦਾ ਪੂਰਾ ਕੀਤਾ, ਉਸ ਲਈ ਵੀ ਪ੍ਰਮਾਤਮਾ ਦਾ ਕੋਟ ਕੋਟ ਧੰਨਵਾਦ।
ਮੈਂ ਆਪਣੇ ਇਲਾਕੇ ਆਈਟੀਆਈ ਵੱਲੋਂ ਸ਼੍ਰੀ ਰਮਨ ਬਹਿਲ ਜੀ ਦਾ ਇੱਥੇ ਜਿਹੜਾ ਪ੍ਰੋਜੈਕਟ ਲਿਆਂਦਾ ਵਾ, ਇਹਦੇ ਵਾਸਤੇ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਔਰ ਸਾਰੀ ਸੰਗਤ ਜਿਹੜੀ ਆਈ ਹੋਈ ਆ ਉਹ ਸਾਰੀ ਸੰਗਤ ਨੂੰ ਵੀ ਵਧਾਈ ਦਿੰਦਾ ਵਾ। ਇਸ ਕਰਕੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ- ਮੈਂ ਸਤਪਾਲ ਕੌਰ, ਵਾਰਡ ਇੰਚਾਰਜ ਆਮ ਆਦਮੀ ਪਾਰਟੀ ਵੱਲੋਂ। ਇਹ ਮੇਰੀ ਵਾਰਡ ਆ, ਪਰ ਸਰ ਨੂੰ ਜਿਹੜਾ ਵੀ ਕੰਮ ਕਹੀਏ ਸਰ ਬੜੀ ਜ਼ਿੰਮੇਵਾਰੀ ਨਾਲ ਉਹ ਕਰਦੇ ਆ। ਸੀਵਰੇਜ ਵੱਲੋਂ ਕਿਹਾ, ਮਹੱਲਾ ਕਲੀਨਿਕ ਵੱਲੋਂ, ਤੇ ਸਰ ਕਹਿੰਦੇ ਵੀ ਜਿਹੜਾ ਵੀ ਕੰਮ ਕਹੋਗੇ ਤੁਸੀਂ ਘਰ ਘਰ ਗਏ ਜੇ, ਹਰ ਇੱਕ ਨਾਲ ਵਾਅਦਾ ਕੀਤਾ ਤੁਹਾਡਾ ਉਹ ਅਸੀਂ ਪੂਰਾ ਕਰਾਂਗੇ। ਤੇ ਆਪਾਂ ਬਹੁਤ ਸਰ ਦਾ, ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਆ ਕਿ ਹਰ ਇੱਕ ਸਾਡਾ ਕੰਮ ਜਿਹੜਾ ਹੋਣ ਡਿਆ ਬੜਾ ਵਧੀਆ ਤਰੀਕੇ ਨਾਲ ਹੋਣ ਡਿਆ, ਸਿਹਤ ਸਹੂਲਤਾਂ ਬਹੁਤ ਮਿਲਦੀਆਂ। ਬਹੁਤ ਧੰਨਵਾਦ।
ਜੀ ਸਰ। ਅੱਜ ਬੜੀ ਖੁਸ਼ੀ ਵਾਲਾ ਦਿਨ ਹੈ ਕਿ ਸਾਡੇ ਨਗਰ ਘੁਰਾਲੇ ਦੇ ਵਿੱਚ ਮੁਹੱਲਾ ਕਲੀਨਿਕ ਦਾ ਅ- ਆਗਾਜ਼ ਹੋਇਆ ਹੈ। ਅ, ਲੋਕਾਂ ਨੇ ਬਹੁਤ ਵਾਰੀ ਇਹ- ਇਸ ਬਾਰੇ ਸੁਣਿਆ ਸੀਗਾ ਕਿ ਮੁਹੱਲਾ ਕਲੀਨਿਕ ਬਹੁਤ ਵੱਡੀ ਜਿਹੜੀ ਹੈ, ਉਹ ਲ- ਨਾਲ ਲੱਗਦੀ ਜਿਹੜੀ ਆਬਾਦੀ ਹੈ ਇਸ ਲੋਕੈਲਿਟੀ ਵਿੱਚ, ਉਹਨਾਂ ਨੂੰ ਸਹੂਲਤ, ਇੱਕ ਸਿਹਤ ਦੀ ਸਹੂਲਤ, ਜਿਹਦੇ ਚ ਛਿਆਲੀ ਟੈਸਟ ਜਿਹੜੇ ਨੇ ਉਹ ਫ੍ਰੀ ਹੋਣੇ ਨੇ। ਆਮ ਤੌਰ ਤੇ ਸਾਨੂੰ ਆਮ ਇੰਨੇ ਕੁ ਟੈਸਟਾਂ ਦੀ ਲੋੜ ਆਮ ਬਿਮਾਰੀ 'ਚ ਪੈਂਦੀ ਹੈਗੀ ਹੈ ਨਾਰਮਲੀ। ਹਾਂ, ਜੇ ਕਿਸੇ ਨੂੰ ਸੀਰੀਅਸ ਹੋਏ, ਉਹਦੇ ਲਈ ਤੇ ਵੱਡੇ ਹਸਪਤਾਲ ਜਾਣਾ ਹੀ ਪਏਗਾ। ਤੇ ਉਹ ਅੱਜ ਸਾਨੂੰ ਜਿਹੜੀ ਹੈ ਸਾਡੇ ਘਰ ਦੇ ਵਿੱਚ ਇਹ ਸਹੂਲਤ ਮਿਲੀ ਹੈ। ਇਸ ਗੱਲ ਲਈ ਅਸੀਂ ਬਹਿਲ ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਅਸੀਂ ਪਿੰਡ ਘੁਰਾਲਾ ਨਿਵਾਸੀਆਂ ਵੱਲੋਂ ਕੋਈ ਉਦੋਂ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ, ਉਦੋਂ ਦਾ ਹੀ ਬਹਿਲ ਸਾਹਿਬ ਨੂੰ ਅਸੀਂ ਲਗਾਤਾਰ ਹੀ ਬੇਨਤੀਆਂ ਕੀਤੀਆਂ ਵੀ ਸਾਡਾ ਜਿਹੜਾ ਮੁਹੱਲਾ ਕਲੀਨਿਕ ਵਿੱਚ ਨੰਬਰ ਪਾਓ, ਮੁਹੱਲਾ ਕਲੀਨਿਕ ਸਥਾਪਿਤ ਕਰੋ, ਕਿਉਂਕਿ ਅਸੀਂ ਦਿੱਲੀ ਦੇ ਵਿੱਚ ਇਹਦੇ ਬਾਰੇ ਬਹੁਤ ਕੁਝ ਸੁਣਿਆ ਸੀ ਔਰ ਅ, ਸਾਰੇ ਜਾਣਦੇ ਨੇ ਕਿ ਦੁਨੀਆ ਭਰ ਦੇ ਵਿੱਚ ਚਰਚਾ ਹੋਈ ਸੀ ਕਿ ਮੁਹੱਲਾ ਕਲੀਨਿਕ ਇੱਕ ਬਹੁਤ ਜ਼ਿਆਦਾ ਸਫਲ ਤਰੀਕਾ ਹੈਗਾ ਮੁਹੱਲੇ ਦੇ ਵਿੱਚ ਹੀ ਅ, ਬਿਮਾਰੀਆਂ, ਤਾਂ ਕਿ ਜੇ ਕਿਸੇ ਬਿਮਾਰੀ ਨੂੰ ਮੌਕੇ ਤੇ ਰੋਕ ਲਓ, ਜਲਦੀ ਰੋਕ ਲਓ, ਫੜ ਲਓ, ਤੇ ਉਹ ਵੱਡੀ ਬਿਮਾਰੀ ਦਾ ਰੂਪ ਨੇ ਧਾਰਨ ਨਹੀਂ ਕਰ ਸਕਦੀ। ਤੇ ਉਹ ਇਸ ਕਰਕੇ ਇਹ ਇੱਕ ਰੀੜ੍ਹ ਦੀ ਹੱਡੀ ਸਥਾਪਿਤ ਹੋਏਗੀ ਬਿਮਾਰੀਆਂ ਨੂੰ ਦੂਰ ਕਰਨ ਵਾਸਤੇ। ਇਹਨਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ। ਇਹਨਾਂ ਨੇ ਅੱਜ ਸਾਡਾ ਸੁਪਨਾ ਪੂਰਾ ਕਰਨ ਜਾ ਰਹੇ ਨੇ ਤੇ ਥੋੜੇ ਦਿਨਾਂ ਤੱਕ ਇਹਨਾਂ ਨੇ ਦੱਸਿਆ ਕਿ ਜਿਵੇਂ ਜਾਣਕਾਰੀ ਦਿੱਤੀ ਸਭ ਨੂੰ ਕਿ ਵੀ ਪੰਦਰਾਂ ਅਗਸਤ ਤੇ ਅਸੀਂ ਉਹ ਜਿਹੜਾ ਇਲਾਜ ਜਿਹੜਾ ਹੈ ਉਹ ਚਾਲੂ ਕਰ ਦਿਆਂਗੇ, ਯਾਨੀ ਬਕਾਇਦਾ ਉਦਘਾਟਨ ਹੋ ਜਾਏਗਾ। Thank you, ਮਿਹਰਬਾਨੀ।
ਹਾਂਜੀ, ਬਹੁਤ ਹੀ ਸਤਿਕਾਰਯੋਗ ਬਹਿਲ ਸਾਹਿਬ ਔਰ ਪੰਜਾਬ ਸਰਕਾਰ ਦਾ, ਮੈਂ ਕਾਫੀ ਸਮੇਂ ਤੋਂ ਇਸ ਪਾਰਟੀ ਨਾਲ ਜੁੜਿਆ ਸੀ। ਮੈਂ ਕਾਫੀ ਸਮੇਂ ਤੋਂ ਇਹਨਾਂ ਦੇ ਨਾਲ ਰਿਹਾ ਵਾਂ। ਬਹਿਲ ਸਾਹਿਬ ਨੂੰ ਬੇਨਤੀ ਕਰਦਾ ਰਿਹਾ ਕਿ ਬਹਿਲ ਸਾਹਿਬ, ਮੇਰੇ ਪਿੰਡ ਦਾ ਇਹ ਪ੍ਰੋਬਲਮ। ਜਦੋਂ ਮੈਂ ਇੱਥੇ ਕੈਂਪ ਲੱਗਾ ਤਾਂ ਮੈਂ ਬਹਿਲ ਸਾਹਿਬ ਨੂੰ ਨਾਲ ਲੈ ਕੇ ਆਇਆ ਤੇ ਉਹਨਾਂ ਨੂੰ ਪ੍ਰੋਬਲਮ ਦੱਸੀ ਕਿ ਆਹ ਮੇਰੀ ਡਿਸਪੈਂਸਰੀ ਦੀ ਪ੍ਰੋਬਲਮ ਆ। ਉਸ ਟਾਈਮ ਤੋਂ ਹੀ ਇਹਨਾਂ ਨੇ ਆਪਣੇ ਦਿਮਾਗ 'ਚ ਰੱਖ ਲਿਆ ਕਿ ਠੀਕ ਹੈ ਜੀ, ਕਿਸੇ ਸਮਾਂ ਆਏਗਾ ਤੇ ਆਪਾਂ ਤੁਹਾਨੂੰ ਜ਼ਰੂਰ ਕੋਸ਼ਿਸ਼ ਕਰਕੇ। ਹੁਣ ਸਮਾਂ ਆ ਗਿਆ, ਇਹਨਾਂ ਨੇ ਸਾਨੂੰ ਮੁਹੱਲਾ ਕਲੀਨਿਕ ਦੇਤੀ। ਅਸੀਂ ਇਹਨਾਂ ਦਾ ਔਰ ਪੰਜਾਬ ਸਰਕਾਰ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਮੇਰੇ ਪਿੰਡ ਦੇ ਵਿੱਚ ਕਾਫੀ ਹੀ ਜਨ ਕਾਫੀ ਹੀ ਲੋਕ ਜਿਹੜੇ ਆ ਇਸ ਕੰਮ ਤੋਂ ਬਹੁਤ ਖੁਸ਼ੀ ਹਨ। ਬਹੁਤ ਹੀ ਵਧੀਆ ਢੰਗ ਨਾਲ ਕੰਮ ਹੋਏਗਾ, ਉਸਾਰੂ ਢੰਗ ਨਾਲ ਹੋਏਗਾ ਔਰ ਸਾਨੂੰ ਬਾਹਰੇ ਜਾਣ ਦੀ ਲੋੜ ਨਹੀਂ ਪਏਗੀ ਨਾ ਕੋਠੇ। ਅਸੀਂ ਇੱਥੇ ਹੀ ਸਾਰਾ ਕੁਝ, ਪਾੜੇ ਦੇ ਵੀ ਇੱਥੇ ਆਣਗੇ, ਕੋਠੇ ਘੁਰਾਲੇ ਦੇ ਵੀ, ਔਰ ਕੁਝ ਕਲੋਨੀਆਂ ਵਾ, ਚਾਰ ਕਲੋਨੀਆਂ ਮੇਰੇ ਕੋਲ, ਨਾਗ ਦੇਵਤਾ ਕਲੋਨੀ ਔਰ ਅਹ, ਨਵੀਂ ਕਲੋਨੀ ਔਰ ਕੁਝ ਨਹਿਰ ਦੇ ਲਾਗੇ ਕਲੋਨੀ ਹੈ। ਚਾਰੇ ਕਲੋਨੀਆਂ ਨੂੰ ਬਹੁਤ ਸੁੱਖ ਹੋਏਗਾ। ਅਸੀਂ ਇਸ ਮੁਹੱਲਾ ਕਲੀਨਿਕ ਤੋਂ ਇੰਨੇ ਖੁਸ਼ੀ ਆ ਕਿ ਬਹਿਲ ਸਾਹਿਬ ਦਾ ਔਰ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ। Thank you.